ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 5-6 ਦਿਨਾਂ ਦੀ ਕਰਾਂਗੇ, ਯਾਨੀ ਕਿ 12 ਫਰਵਰੀ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਗੱਲ ਜੇਕਰ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰ ਲੈਂਦੇ ਹਾਂ। ਸੋ ਅੱਜ ਦਿਨ ਦੇ ਵਿੱਚ ਜਿਹੜੇ ਟੈਂਪਰੇਚਰ ਦਰਜ ਹੋਏ ਨੇ, ਕਿਉਂਕਿ ਅੱਜ ਦਾ ਦਿਨ ਲਗਭਗ ਸਾਫ਼ ਹੀ ਸੀ ਪੰਜਾਬ ਦੇ ਵਿੱਚ ਵੀ, ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਅੱਜ ਸੂਰਜ ਦੇ ਦਰਸ਼ਨ ਚੜ੍ਹਦੇ ਹੋਏ ਸੀ ਅਤੇ ਲਹਿੰਦੇ ਤੱਕ, ਯਾਨੀ ਕਿ ਸਾਰਾ ਦਿਨ ਜਿਹੜੀ ਆ ਧੁੱਪ ਖਿੜੀ ਰਹੀ। ਸੋ ਜਿਹਦੇ ਸਦਕਾ ਟੈਂਪਰੇਚਰ ਦੇ ਵਿੱਚ ਵਾਧਾ ਵੇਖਣ ਨੂੰ ਮਿਲਿਆ। 24.9 ਡਿਗਰੀ ਦੇ ਨਾਲ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਅਤੇ ਪੰਜਾਬ ਦੇ ਵਿੱਚ ਟੈਂਪਰੇਚਰ ਹੈ ਜਿਹੜੇ 22 ਤੋਂ ਲੈ ਕੇ 24 ਦੇ ਵਿਚਕਾਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ। ਉੱਥੇ ਹੀ 24.6 ਡਿਗਰੀ ਦੇ ਨਾਲ ਫਰੀਦਾਬਾਦ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਜ਼ਿਲ੍ਹਾ ਦਰਜ ਹੋਇਆ, ਉੱਥੇ ਵੀ ਟੈਂਪਰੇਚਰ 23-24 ਦੇ ਆਸ-ਪਾਸ ਚੱਲਦੇ ਰਹੇ। ਸੋ ਇਹ ਟੈਂਪਰੇਚਰ ਕੱਲ੍ਹ ਵੀ ਇਸੇ ਲਗਾਤਾਰਤਾ ਦੇ ਵਿੱਚ ਚੱਲਦੇ ਰਹਿਣਗੇ ਅਤੇ ਆਉਂਦੇ ਜਿਹੜੇ ਦਿਨ ਹੋਣਗੇ, ਅੱਜ 6 ਫਰਵਰੀ ਹੈ, 7, 8 ਅਤੇ 9, ਇਹਨਾਂ 3 ਦਿਨਾਂ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ ਜਾ ਰਿਹਾ। ਹਾਲਾਂਕਿ ਉੱਚੇ ਬੱਦਲ ਹੈ ਜਿਹੜੇ ਉਹ ਹੁਣ ਲੰਘਣਾ ਸ਼ੁਰੂ ਕਰਨਗੇ, ਅੱਜ ਰਾਤ ਵੀ ਅਤੇ ਕੱਲ੍ਹ ਦਿਨ ਦੇ ਵਿੱਚ ਵੀ ਲੰਘ ਸਕਦੇ ਨੇ ਲਹਿੰਦੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ, ਅਤੇ ਇਹ ਵੈਸਟਰਨ ਜੱਟ ਦੇ ਪ੍ਰਭਾਵ ਸਦਕਾ ਇਹ ਬੱਦਲਵਾਈ ਜਿਹੜੀ ਉੱਪਰਲੇ ਪੱਧਰ 'ਤੇ ਲੰਘੇਗੀ। ਇਸ ਤੋਂ ਬਾਅਦ ਜਿਹੜਾ ਸਿਸਟਮ ਆ ਰਿਹਾ 9-10 ਤਰੀਕ ਨੂੰ, ਜਿਹਦੀ ਪਹਿਲਾਂ ਵੀ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਸਾਂਝੀ ਕਰਦੇ ਰਹੇ ਹਾਂ ਕਿ 10 ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਆ ਰਹੀ ਹੈ, ਪਰ ਇਹ ਸਿਸਟਮ ਕੋਈ ਬਹੁਤਾ ਅਸਰ ਪੰਜਾਬ ਦੇ ਉੱਤੇ ਮੌਸਮ ਦੇ ਵਿੱਚ ਨਹੀਂ ਪਾ ਰਿਹਾ। ਸੋ ਇਹਦਾ ਅਸਰ ਹੈ ਜਿਹੜਾ ਮੁੱਖ ਤੌਰ 'ਤੇ ਪਹਾੜਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ, ਉਹ ਵੀ ਹਲਕੀ ਬਰਫ਼ਬਾਰੀ ਦੇ ਰੂਪ ਦੇ ਵਿੱਚ, ਅਤੇ ਮੈਦਾਨਾਂ ਦੇ ਵਿੱਚ ਹੋ ਸਕਦਾ ਪੰਜਾਬ ਦੇ ਵਿੱਚ ਅਤੇ ਨਾਲ ਲੱਗਦੇ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਸਵੇਰ ਤੋਂ ਸ਼ਾਮ ਤੱਕ ਬਣੀ ਰਹਿ ਸਕਦੀ ਹੈ 10 ਤਰੀਕ ਨੂੰ ਅਤੇ 11 ਦੀ ਸਵੇਰ ਤੱਕ। ਬਾਕੀ ਮੀਂਹ ਵਾਲੇ ਆਸਾਰ ਘੱਟ ਨੇ, ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ, ਉਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਇਸ ਤੋਂ ਬਾਅਦ ਜਿਹੜਾ ਸਿਸਟਮ ਅੱਗੇ ਆ ਰਿਹਾ 12-13 ਦੇ ਲਾਗੇ ਜਾਂ ਫਿਰ ਕਹਿ ਲਈਏ 14-15 ਦੇ ਲਾਗੇ ਛਾਗੇ ਇੱਕ ਸਿਸਟਮ ਹੋਰ ਆ ਰਿਹਾ, ਅਤੇ ਜਿਹੜੇ ਦਿਨ ਹੋਣਗੇ 11, 12, 13, ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ ਜਾ ਰਿਹਾ, ਅਤੇ 14-15 ਵਾਲਾ ਸਿਸਟਮ ਵੀ ਹਾਲੇ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦਾ ਲੱਗ ਰਿਹਾ, ਅਤੇ ਉਹ ਸਿਸਟਮ ਕਿੰਨਾ ਕੁ ਪ੍ਰਭਾਵ ਪਾ ਸਕਦਾ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਡੇ ਨਾਲ ਜ਼ਰੀਏ ਸਾਂਝੀ ਕੀਤੀ ਜਾਵੇਗੀ। ਫਿਲਹਾਲ ਜੇਕਰ ਤਾਜ਼ਾ ਅੰਕੜਿਆਂ 'ਤੇ ਨਜ਼ਰ ਲਾਉਂਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ, ਇਹ ਜਿਹੜਾ ਅਪਡੇਟ ਹੈ ਜਿਹੜੀ ਜਾਰੀ ਕੀਤੀ ਗਈ ਹੈ ਆਉਂਦੇ ਦਿਨਾਂ ਦੇ ਮੌਸਮ ਦੀ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਅਲਰਟ ਜਿਹੜੇ ਹਟਾ ਲਏ ਗਏ ਨੇ ਅਤੇ ਧੁੰਦ ਵੀ ਬਹੁਤ ਸੀਮਿਤ ਖੇਤਰਾਂ ਤੱਕ ਸੀਮਿਤ ਰਹਿ ਗਈ ਹੈ, ਅਤੇ ਆਉਂਦੇ ਦਿਨਾਂ ਦੇ ਵਿੱਚ ਧੁੰਦ ਦੇ ਵੀ ਅਸਾਰ ਘੱਟ ਨੇ। ਸੋ ਅਲਰਟ ਜਿਹੜੇ ਆ ਮੀਂਹ ਵਾਲੇ ਅਤੇ ਧੁੰਦ ਵਾਲੇ ਹਟਾ ਲਏ ਗਏ ਨੇ, ਸੀਤ ਲਹਿਰ ਦੇ ਵੀ ਅਲਰਟ ਹਟਾ ਲਏ ਗਏ ਨੇ, ਅਤੇ ਮੌਸਮ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹਿੰਦਾ ਜਾ ਰਿਹਾ। 10 ਵਾਲਾ ਸਿਸਟਮ ਕੋਈ ਬਹੁਤਾ ਪ੍ਰਭਾਵ ਹੈ ਜਿਹੜਾ ਪਾ ਨਹੀਂ ਰਿਹਾ, ਇਸ ਲਈ ਰਡਾਰ ਦੇ ਵਿੱਚ ਉਹ ਸਿਸਟਮ ਸ਼ੋਅ ਨਹੀਂ ਹੋ ਰਿਹਾ। ਸੋ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਉਹਦੀ ਗੱਲਬਾਤ ਆਪਾਂ ਆਉਂਦੇ ਦਿਨਾਂ ਦੇ ਵਿੱਚ ਸਪਸ਼ਟ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।